ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬਾਜ਼ਾਰ ਵਿੱਚ ਵੇਖ ਰਿਹਾ ਸੀਮੈਂਟ ਨਾਲ ਬਣਿਆ ਲਸਣ, ਇੱਦਾਂ ਕਰੋ ਪਛਾਣ, ਸਿਹਤ ਲਈ ਕਿੰਨਾ ਹਾਨੀਕਾਰਕ। ਹਾਲ ਹੀ ਵਿੱਚ ਮਹਾਰਾਸ਼ਟਰ ਦੇ ਅਕੋਲਾ ਜ਼ਿਲ੍ਹੇ ਵਿੱਚ ਸੀਮੈਂਟ ਤੋਂ ਬਣੇ ਨਕਲੀ ਲਸਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਇਹ ਸਿਹਤ ਲਈ ਬਹੁਤ ਖਤਰਨਾਕ ਹੋ ਸਕਦਾ ਹੈ, ਇਸ ਲਈ ਅਸਲੀ ਅਤੇ ਨਕਲੀ ਲਸਣ ਦੀ ਪਛਾਣ ਕਰਨਾ ਮਹੱਤਵਪੂਰਨ ਹੈ। ਲਸਣ ਦੇ ਫਾਇਦੇ ਅਣਗਿਣਤ ਹਨ। ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਨ ਦੇ ਇੱਕ ਅਧਿਐਨ ਦੇ ਅਨੁਸਾਰ ਲਸਣ ਕੈਂਸਰ, ਦਿਲ ਦੀ ਬਿਮਾਰੀ, ਸ਼ੂਗਰ ਅਤੇ ਬਲੱਡ ਪ੍ਰੈਸ਼ਰ ਵਰਗੀਆਂ ਬਿਮਾਰੀਆਂ ਵਿੱਚ ਲਾਭਦਾਇਕ ਹੈ। ਪਰ ਜੇਕਰ ਨਕਲੀ ਲਸਣ ਦਾ ਸੇਵਨ ਕੀਤਾ ਜਾਵੇ ਤਾਂ ਇਹ ਗੰਭੀਰ ਨੁਕਸਾਨ ਪਹੁੰਚਾ ਸਕਦਾ ਹੈ। ਸੀਮੈਂਟ ਦੇ ਨਾਲ ਲਸਣ ਮਿਲਾਉਣ ਨਾਲ ਉਲਟੀਆਂ, ਪੇਟ ਦਰਦ, ਦਸਤ ਅਤੇ ਅੰਦਰੂਨੀ ਅੰਗਾਂ ਨੂੰ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਸੀਮੈਂਟ ਦੀ ਧੂੜ ਸਾਹ ਰਾਹੀਂ ਫੇਫੜਿਆਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਅਸਲੀ ਅਤੇ ਨਕਲੀ ਲਸਣ ਦੀ ਪਛਾਣ ਕਿਵੇਂ ਕਰੀਏ? ਪਹਿਲਾ ਤਰੀਕਾ ਹੈ ਰੰਗ ਨੂੰ ਦੇਖ ਕੇ। ਜੇਕਰ ਲਸਣ ਬਹੁਤ ਜ਼ਿਆਦਾ ਚਿੱਟਾ ਅਤੇ ਦਾਗ ਧੱਬਿਆਂ ਤੋਂ ਬਿਨਾਂ ਦਿਖਾਈ ਦਿੰਦਾ ਹੈ ਤਾਂ ਇਹ ਨਕਲੀ ਹੋ ਸਕਦਾ ਹੈ। ਇੱਕ ਹੋਰ ਤਰੀਕਾ ਹੈ ਬਣਤਰ ਨੂੰ ਛੂਹ ਕੇ ਦੇਖਣਾ। ਅਸਲੀ ਲਸਣ ਦੀ ਸਤ੍ਹਾ ਅਤੇ ਆਕਾਰ ਅਸਮਾਨ ਹੁੰਦਾ ਹੈ, ਜਦੋਂ ਕਿ ਨਕਲੀ ਲਸਣ ਬਹੁਤ ਹੀ ਨਿਰਵਿਘਨ ਅਤੇ ਸੰਪੂਰਨ ਦਿਖਾਈ ਦੇਵੇਗਾ। ਤੀਜਾ ਤਰੀਕਾ ਪਾਣੀ ਦਾ ਸਵਾਦ। ਅਸਲੀ ਲਸਣ ਪਾਣੀ ਵਿੱਚ ਡੁੱਬ ਜਾਂਦਾ ਹੈ, ਜਦੋਂ ਕਿ ਨਕਲੀ ਲਸਣ ਅਕਸਰ ਤੈਰਦਾ ਰਹਿੰਦਾ ਹੈ। ਇਸ ਨੂੰ ਗੰਧ ਦੁਆਰਾ ਵੀ ਪਛਾਣਿਆ ਜਾ ਸਕਦਾ ਹੈ। ਅਸਲੀ ਲਸਣ ਦੀ ਗੰਧ ਤੇਜ਼ ਅਤੇ ਕਾਫੀ ਤਿੱਖੀ ਹੁੰਦੀ ਹੈ। ਨਕਲੀ ਲਸਣ ਵਿੱਚ ਜਾਂ ਤਾਂ ਕੋਈ ਗੰਧ ਨਹੀਂ ਹੋਵੇਗੀ ਜਾਂ ਇਹ ਰਸਾਇਣਿਕ ਵਰਗਾ ਹੋਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।